ਜੇ ਅਸੀਂ ਕਿਸੇ ਸਿਸਟਮ ਨੂੰ ਬਦਲਣਾ ਚਾਹੁੰਦੇ ਹਾਂ ਤਾਂ ਉਹ ਸਿਸਟਮ ਦੇ ਵਿੱਚ ਜਿਹੜੇ ਬੰਦੇ ਕੰਮ ਕਰਦੇ ਨੇ, ਉਹਨਾਂ ਦੀ ਐਜੂਕੇਸ਼ਨ ਬਦਲ ਦਿਓ, ਸਿਸਟਮ ਆਪਣੇ ਆਪ ਬਦਲ ਜੂ। ਜਦੋਂ ਇੰਡੀਆ ਬ੍ਰਿਟੇਨ ਦਾ ਗੁਲਾਮ ਰਿਹਾ ਤਾਂ ਬ- ਬ੍ਰਿਟਿਸ਼ ਲੋਕਾਂ ਨੇ ਵੀ ਇੰਡੀਆ ਦੇ ਲੋਕਾਂ ਦੀ ਸੋਚ ਆਪਦੇ ਅਕੋਰਡਿੰਗ ਸੋਚ ਬਦਲਣ ਦੇ ਲਈ ਉਹਨਾਂ ਦੀਆਂ ਜੜ੍ਹਾਂ ਨੂੰ ਫੜਿਆ, ਉਹਨਾਂ ਦੀਆਂ ਰੂਟਸ ਨੂੰ ਫੜਿਆ। That is education. Education root ਹੁੰਦੀ ਆ। ਜੇ ਆਪਾਂ ਐਜੂਕੇਸ਼ਨ ਦੇ ਵਿੱਚ ਬਦਲਾਅ ਕਰ ਦਾਂਗੇ, ਕਿਸੇ ਦੀਆਂ ਦਰਖਤ ਦੀਆਂ ਜੜ੍ਹਾਂ ਖਰਾਬ ਕਰ ਦਾਂਗੇ, ਤਾਂ ਉਹ ਦਰਖਤ ਆਪਣੇ ਆਪ ਸੁੱਕ ਜੂ। ਜੇ ਅਸੀਂ ਐਜੂਕੇਸ਼ਨ ਦੇ ਵਿੱਚ ਬਦਲਾਅ ਕਰ ਦਾਂਗੇ ਤਾਂ ਅ, ਵੱਡੇ ਹੋ ਕੇ ਸਿਸਟਮ ਦੇ ਵਿੱਚ ਆਪਣੇ ਆਪ ਬਲਾ- ਬਦਲਾਅ ਹੋ ਜੂ, ਸਾਨੂੰ ਕੋਈ ਧੱਕਾ ਨਹੀਂ ਕਰਨਾ ਪੈਣਾ। ਸੋ ਇੱਕ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਚਾਹੁੰਦਾ, ਉਹ ਦੇਖਿਓ।
क्लास टू में कितने साल का होता है? सात या आठ साल में, राइट? देखिए, हमारे जो बच्चे होते हैं उनके ब्रेन का जो डेवलपमेंट है वो बहुत फास्ट होता है एट इयर्स तक। तो एट इयर्स तक टीचर जो भी कुछ पढ़ा रहे हैं क्लासरूम में, बच्चा बहुत जल्दी उसको कैच करता है, क्योंकि उसके ब्रेन का डेवलपमेंट बहुत फास्ट हो रहा है। एट एट इयर्स के बाद डेवलपमेंट थोड़ा धीरे हो जाता है।
ਹੁਣ ਇਹ ਪੰਜਾਬ ਦੇ ਇੱਕ ਸਕੂਲ ਦੇ ਵਿੱਚ ਟੀਚਰਾਂ ਨੂੰ ਟ੍ਰੇਨਡ ਕੀਤਾ ਜਾ ਰਿਹਾ ਤੇ ਇਹ ਜਿਹੜਾ ਰਿਸੋਰਸ ਪਰਸਨ ਆ, ਜੇ ਤੁਸੀਂ ਨੋਟ ਕੀਤਾ ਹੋਊਗਾ, ਉਹਦੀ ਲੈਂਗੁਏਜ ਕੀ ਆ? ਹਿੰਦੀ। ਜਾਂ ਤਾਂ ਇੰਗਲਿਸ਼ ਮੀਡੀਅਮ ਸਕੂਲ ਆ, ਜਾਂ ਤਾਂ ਇੰਗਲਿਸ਼ ਬੋਲੋ, ਪੰਜਾਬ ਦੇ ਵਿੱਚ ਪੜ੍ਹਾਉਂਦੇ ਹੋ ਜਾਂ ਫਿਰ ਪੰਜਾਬੀ ਬੋਲੋ, ਹਿੰਦੀ ਕਿਉਂ? ਇੱਕ ਹੋਰ ਵੀਡੀਓ ਦੇਖੋ।
ਜਾਂਦਾ ਹੈ ਬੱਚੇ? ਹਾਂਜੀ, ਕਲੀਅਰ ਹੈ ਨਾ?
ਪੰਜਾਬੀ ਵਿੱਚ।
Natural sources of light and artificial sources of light.
Yes, ma'am.
Yes. हाँ जी, उसके बाद आ जाते हैं सोर्सेज ऑफ लाइट। तो आगे हम और टू कैटेगरीज में डिवाइड कर सकते हैं, luminous objects and non luminous object. Luminous objects होते हैं जिनकी खुद की लाइट है, तो जितने भी सोर्सेज ऑफ लाइट है वो सारे।
ਇਹ ਵੀ ਕੋਈ ਮੱਧ ਪ੍ਰਦੇਸ਼ ਜਾਂ ਮਹਾਰਾਸ਼ਟਰ ਦਾ ਸਕੂਲ ਨਹੀਂ ਹੈਗਾ, ਇਹ ਵੀ ਪੰਜਾਬ ਦੇ ਸਕੂਲ ਦੇ ਵਿੱਚ ਹੀ ਇੱਕ ਪੰਜਾਬੀ ਟੀਚਰ ਆਨਲਾਈਨ ਕਲਾਸ ਲੈ ਰਿਹਾ ਤੇ ਜੇ ਤੁਸੀਂ ਨੋਟ ਕੀਤਾ ਹੋਊਗਾ, ਉਹਦੀ ਲੈਂਗੁਏਜ ਵੀ ਹਿੰਦੀ ਆ। ਕਿਉਂ ਬਈ? ਠੀਕ ਆ, ਜੇ ਆਪਾਂ ਬੱਚਿਆਂ ਨੂੰ ਇੰਗਲਿਸ਼ ਲੈਂਗੁਏਜ ਦੇ ਵਿੱਚ ਅੱਗੇ ਕਰਨਾ ਚਾਹੁੰਦੇ ਆ ਵੀ ਇਹ ਗਲੋਬਲ ਲੈਂਗੁਏਜ ਆ, ਤਾਂ ਬੱਚਿਆਂ ਨਾਲ ਇੰਗਲਿਸ਼ ਬੋਲੋ ਤੇ ਜਾਂ ਫਿਰ ਉਹਨਾਂ ਦੀ ਮਾਤ ਭਾਸ਼ਾ ਪੰਜਾਬੀ। ਹਿੰਦੀ ਕਿਉਂ ਬਈ?